ਮਿੱਤਰੋ ਨਾ ਅੱਜ ਬਲਕਰਨ ਕੋਲ ਇੱਕ ਵੀਡੀਓ ਬਣਾਈ ਸੀ, ਕੋਈ ਵਪਾਰ ਵਾਲਾ ਕੰਮ ਨਹੀਂ, ਘਰੇਲੂ ਮੁੰਡਾ ਹੈਗਾ ਤੇ ਇਹਦੇ ਪਸ਼ੂ ਮੈਂ ਸਾਰੇ ਦਿਖਾ ਦਿੰਦਾ ਜਿਹੜੇ ਨੇ ਵੇਚਣੇ ਆ। ਆਹ ਦੇਖ ਲਓ ਤੁਸੀਂ, ਇੱਕ ਤਾਂ ਆਹ ਆ ਗਈ ਨੀਲੀ ਰਾਵੀ ਦੀ ਮੱਝ, ਇੱਕ ਆਹ ਦੂਜਾ ਸੂਆ ਸੂਈ ਹੋਈ ਝੋਟੀ, ਪਰਸੋਂ ਸੂਈ ਆ ਇਹ ਤੇ ਬਾਰਾਂ ਕਿਲੋ ਵਾਲੀ ਇਹ ਆਪ ਆ, ਪਹਿਲੇ ਸੂਏ ਦਸ ਗਿਆਰਾਂ ਤੇ ਇਹਦਾ ਰੇਟ ਇੱਕ ਪੰਦਰਾਂ ਟਾਟਾ ਵਾਟਾ। ਤੇ ਆਹ ਵੀਹ ਦਿਨ ਕੱਚੀ ਹੈ, ਇਹ ਤੀਜਾ ਸੂਆ ਸੂੰਦੀ ਆ ਮਿੱਤਰੋ, ਇਹਦਾ ਸਿੰਗ ਇੱਕ ਲਿਆ ਹੋਇਆ ਹੈਗਾ ਮਾੜਾ ਜਿਹਾ ਤੇ ਇਹ ਨਾ ਵੀਹ ਦਿਨ ਬਾਕੀ ਹੈ ਤੇ ਚੌਦਾਂ ਕਿਲੋ ਦੁੱਧ ਦਿੱਤਾ ਹੋਇਆ। ਇਹਦਾ ਰੇਟ ਫੋਨ ਤੇ ਹੋ ਜਾਊਗਾ। ਖੋਲ ਕੇ ਰਾਂ ਇਹਨੂੰ ਆਪਾਂ ਤੋੜ ਕੇ ਦਿਖਾਈਏ। ਬਲਕਰਨ ਕੋਲੇ ਨਾ ਇਹ ਆਹ ਪੰਜਵਾਂ ਸੂਆ ਸੂਣ ਵਾਲੀ ਨੀਲੀ ਰਾਵੀ ਹੈ, ਦੋਨੇ ਅੱਖਾਂ ਦੇ ਵਿੱਚ ਜਵਾਬ ਆ, ਇੱਕ ਅੱਖ ਦੇ ਵਿੱਚ ਥੋੜਾ ਜਿਹਾ ਵੱਧ ਆ ਤੇ ਚਾਰੇ ਪੈਰ ਚਿੱਟੇ ਆ ਗਏ, ਪੂਛ ਦੇਖ ਲਓ ਚਿੱਟੀ ਤੁਸੀਂ ਤੇ ਯਾਰ ਨਾ ਜਮਾ ਬਰੀਕ ਨਾੜਾਂ ਜਿਹੜੀਆਂ ਇੱਥੋਂ ਆਹ ਦੇਖ ਲਓ ਤੁਸੀਂ ਦਿਸਦੀਆਂ ਇਹਦੇ ਵਿੱਚੋਂ। ਲੈ ਵੀ ਆਹ ਦੇਖ ਲਓ ਹੁਣ ਜਿਹੜੀ ਨੀਲੀ ਰਾਵੀ ਜਿਹੜੀ ਹੈਗੀ ਹੈ ਨਾ ਮੱਝ ਸੂਣ ਵਾਲੀ, ਪੰਜਵਾਂ ਸੂਆ ਮੈਂ ਦੁਬਾਰੇ ਦੱਸਦਾ। ਅਡਰ ਦੀ ਜਿਹੜੀ ਹੈਗੀ ਬਹੁਤ ਸੋਹਣੀ ਸ਼ੇਪ ਆ ਕਰਮ ਵਾਲੀ ਨੇ। ਬਲਕਰਨ ਇਹਨੇ ਜਿਹੜਾ ਪਿਛਲੇ ਸੂਇਆਂ ਦੇ ਵਿੱਚ ਦੁੱਧ ਦਿੱਤਾ ਬਈ ਕਿੰਨਾ ਦਿੱਤਾ ਇਹਨੇ?
ਸੋਲਾਂ ਕਿਲੋ ਦੁੱਧ ਦਿੱਤਾ ਹੋਇਆ ਆਪਣੇ ਕੋਲ।
ਸੋਲਾਂ ਕਿਲੋ ਦੁੱਧ ਦੀ ਗਰੰਟੀ ਆ।
ਹਾਂ ਹਾਂ ਜੀ।
ਹੁਣ ਕਿਹੜੇ ਬੁੱਲ ਤੋਂ ਗੱਭਣਾ ਇਹ?
ਅਜੂਬੇ ਤੋਂ ਜੀ।
ਅਜੂਬੇ ਤੋਂ ਗੱਭਣਾ, ਠੀਕ ਆ, ਅਜੂਬੇ ਤੋਂ ਮਿੱਤਰੋ ਇਹ ਗੱਭਣਾ। ਹੁਣ ਤੁਸੀਂ ਮਿਲਕ ਵੇਨ ਵੀ ਚੈੱਕ ਕਰ ਲਓ, ਬਰੀਕ ਅੰਗ ਵਾਲੀ ਆ ਗਈ ਮਿੱਤਰੋ, ਚਮੜੀ ਜਿਹੜੀ ਬਹੁਤ ਬਰੀਕ ਆ। ਨਸਲ ਕਿਵੇਂ ਲੱਗੀ ਦੱਸਿਓ ਜਰੂਰ। ਬਾਕੀ ਇਹਦਾ ਰੇਟ ਟਾਟਾ ਵਾਟਾ ਜਿਹੜਾ ਕੀਤਾ ਆਪਾਂ ਵੀਡੀਓ ਦੇ ਵਿੱਚ, ਉਹ ਹੁਣ ਵੀ ਦੱਸ ਦੇ ਕਿੰਨਾ ਕੀਤਾ।
ਹਾਂ ਜੀ। ਰੇਟ ਇੱਕ ਪੈਂਤੀ ਦੇ ਦਾਂਗੇ ਜੀ ਆਪਾਂ।
ਠੀਕ ਆ, ਤੇ ਨੰਬਰ ਬੋਲ ਦੇ।
ਅਠੱਤਰ ਇੱਕ ਸੌ ਉਣੰਜਾ ਉਣਹੱਤਰ ਦੋ ਸੌ ਸੱਠ ਜੀ।
ਲਓ ਵੀ ਕਰਿਓ ਬਾਈ ਨਾਲ ਸੰਪਰਕ, ਕੋਈ ਵਪਾਰ ਵਾਲਾ ਕੰਮ ਨਹੀਂ, ਘਰੇਲੂ ਬੰਦਾ।